ਮੈਂ ਕਿਹਾ ਇਹਦੇ ਨਾਲ ਉਹ ਹੋਈ ਉਹ ਮਰਾਸੀ ਵਾਲੀ, ਕਹਿੰਦਾ ਉਹਨੇ ਨੀਕਰਾਂ ਬਣਾ ਲਈਆਂ ਦੋ, ਨੀਕਰਾਂ ਬਣਾ ਲਈਆਂ ਦੋ, ਕੱਛੇ ਵਧੀਆ ਬਣਾ ਲਏ ਤੇ ਇੱਕ ਟੰਗ ਤਾਂ ਕਿੱਲੀ ਤੇ ਦੂਜਾ ਨਹਾਉਣ ਲੱਗਿਆ ਪਾਉਣਾ ਭੁੱਲ ਗਿਆ ਤੇ ਚਾਦਰਾ ਬੰਨ੍ਹ ਕੇ ਪਿੰਡ 'ਚ ਤੁਰ ਪਿਆ ਤੇ ਤਾਂਹ ਨੂੰ ਚੱਕ ਕੇ ਆਏ ਜਾ ਜਾ ਕੇ ਪਿੰਡ ਵਾਲਿਆਂ ਨੂੰ ਵੀ ਨੀਕਰ ਦਿਖਾਉਣਾ, ਚਾਦਰਾ ਚੱਕ ਕੇ ਤਾਂ ਨੰਗਾ ਹੋ ਗਿਆ, ਐਂ ਤੁਰਿਆ ਜਾਵੇ। ਉਹ ਕਹਿੰਦੇ ਆ ਗਈ ਇਹਦੇ ਨਾਲ ਦਾ, ਕਹਿੰਦਾ ਇੱਕ ਘਰੇ ਪਿਆ ਦੋ ਆ। ਉਹ ਕਹਿੰਦੇ ਭੈਣ ਦੋ ਆ, ਹਾਂ, ਕਹਿੰਦੇ ਇੱਕ ਘਰੇ ਆ ਆਪਣੇ ਕੋਲ, ਉਹ ਜਿਹੜਾ ਕਿਹੜਾ ਨੰਗੇ ਓਏ ਆ ਗਈ, ਉਹ ਯਾਰ ਦੋ ਆ ਇੱਕ ਘਰੇ ਆ। ਉਹ ਕਹਿੰਦੇ ਕਮਾਲ ਆ ਯਾਰ ਤੇਰੇ ਕੋਲੇ ਦੋ ਆ, ਕਹਿੰਦਾ ਹੋਰ ਇੱਕ ਘਰੇ ਆ, ਕਿੱਲੇ ਤੇ ਟੰਗਿਆ ਪਿਆ। ਉਹ ਕਹਿੰਦਾ ਕਿੱਲੇ ਤੇ ਕਿਵੇਂ ਟੰਗਦਾ ਤੂੰ? ਉਹ ਕਹਿੰਦਾ ਤੂੰ ਕੀ ਪੁੱਛਦਾ? ਕਹਿੰਦਾ ਮੈਂ ਪੁੱਛਦਾ ਵੀ ਆ ਕੀ ਨੀਕਰ ਨਹੀਂ ਪਾਈ। ਉਹ ਪੁੱਛੋ, ਕਹਿੰਦਾ ਮੈਂ ਤਾਂ ਕੱਛਾ ਵਿਖਾਉਂਦਾ ਫਿਰਦਾ ਸੀ ਤੁਹਾਨੂੰ, ਕਹਿੰਦਾ ਮੈਂ ਦੋ ਬਣਾਏ ਸੀ, ਕਹਿੰਦਾ ਫਿਰ ਮੈਂ ਗਲਤੀ ਨਾਲ ਪਾਉਣਾ ਭੁੱਲ ਗਿਆ। ਉਹ ਸਾਡੇ ਵਾਲੇ ਨਾਲ ਹੋਈ ਸੀ ਵਿਚਾਰੇ ਨਾਲ, ਇਹ ਨੰਗੇ ਹੀ ਤੁਰ ਪਿਆ ਸੀ।
ਲੋਕ ਪਹਿਲਾਂ ਜ਼ਿਆਦਾ ਭੋਲੇ ਹੁੰਦੇ ਨਾ। ਅਬ ਬਈ ਇੱਧਰ ਮੈਂ ਬਾਈ ਨਾਲ ਦੀ ਗੱਲਬਾਤ ਜ਼ਰੂਰ ਕਰੂੰਗਾ ਨਾਲ ਤੁਹਾਡੀ ਟੀਮ ਦੇ ਨਾਲ। ਇਹ ਫਿਰ
ਹੂੰ
ਹਾਂਜੀ ਹਾਂਜੀ ਬਾਈ।
ਇੰਨੇ ਟੈਟੂ ਟੂਟੂ ਕਿਵੇਂ ਹੋਵਾਏ ਆ, ਇੱਥੇ ਮੁੱਦਰ ਕੀ ਪਾਈ ਆ, ਇਹ ਫਿਰ ਕਿਵੇਂ ਕੀਤਾ?
ਇਹ ਮੈਨੂੰ ਨਾ ਵੀਰੇ ਸਭ ਤੋਂ ਵੱਖਰਾ ਰਹਿਣਾ ਪਸੰਦ ਆ। ਜਿਵੇਂ ਮਤਲਬ ਮੈਂ ਕਾਮਨ ਸਮਝਦਾ ਲੋਕਾਂ ਨੂੰ ਵੀ ਚਲੋ ਠੀਕ ਆ, ਕੋਈ ਬੰਦਾ ਸਰਦਾਰ ਆ, ਕੋਈ ਬੰਦਾ ਮੋਨਾ, ਬਟ ਸਾਰਾ ਇੱਕੋ ਜਿਹਾ ਹੈਗਾ ਫੇਸ ਵਗੈਰਾ। ਮੈਂ ਉਹਨਾਂ ਤੋਂ ਵੱਖਰਾ ਚੱਲਣਾ ਚਾਹੁੰਦਾ ਗਾ ਵੀ ਮੈਂ ਥੋੜ੍ਹਾ ਜਿਹਾ ਸਾਈਡ ਤੇ ਹੋਵਾਂ ਇਹਨਾਂ ਤੋਂ। ਮੈਂ ਜਿੱਥੇ ਖੜਾ ਮੈਨੂੰ ਵੀਹ ਲੋਕ ਦੇਖਣ, ਭਾਵੇਂ ਗਾਲਾਂ ਹੀ ਕੱਢਣ, ਕੋਈ ਚੱਕਰ ਨਹੀਂ, ਆਪਣੀ ਸਿਹਤ ਤੇ ਕੋਈ ਅਸਰ ਨਹੀਂ ਇਹ ਚੀਜ਼ ਦਾ। ਬਈ ਜਿੰਨੇ ਵੀ ਲੋਕ ਆਪਾਂ ਨੂੰ ਦੇਖਣ ਜਾਂ ਤਾਂ ਐਂ ਦੇਖਣ ਵੀ ਯਾਰ ਇਹ ਕੀ ਚੀਜ਼ ਆ, ਜਾਂ ਚੀਜ਼ ਕਹਿ ਦੇਣ, ਕੁਛ ਮਰਜ਼ੀ ਕਹਿਣ। ਮੈਂ ਕਹਿੰਦਾ ਜਿੱਥੇ ਮੈਂ ਖੜਾ ਉੱਥੇ ਮੇਰੀ ਗੱਲ ਚੱਲੇ, ਭਾਵੇਂ ਉਹ ਗਲਤ ਕਮੈਂਟ ਹੋਣ, ਭਾਵੇਂ ਉਹ ਚੰਗੇ ਹੋਣ ਜਾਂ ਜਿੱਦਾਂ ਵੀ ਆ, ਆਪਾਂ ਨੂੰ ਇੱਦਾਂ ਰਹਿਣਾ ਪਸੰਦ ਆ। ਬਾਕੀ ਮੈਂ ਮਤਲਬ ਕਿ ਆਹ ਟੈਟੂ ਵਗੈਰਾ ਇਹ ਮੇਰਾ ਸ਼ੌਂਕ ਆ ਜੀ।
ਅੱਛਾ, ਤਿਆਰ ਤਿਉਰ ਹੁੰਦਿਆਂ ਨੂੰ ਕਿੰਨਾ ਕੁ ਸਮਾਂ ਲੱਗਦਾ?
ਹਾਂਜੀ ਹਾਂਜੀ। ਤਿਆਰ ਤਾਂ ਬਈ ਐਂ ਨੂੰ ਕਹਿ ਦਈਏ ਤਿਆਰ ਤਾਂ ਹੋਏ ਵੀ ਨਹੀਂ ਇੱਕ ਹਿਸਾਬ ਦੇ, ਇਕੱਲੇ ਕੱਪੜੇ ਪਾਉਣੇ ਆ, ਬਾਕੀ ਸਾਰਾ ਤਿਆਰ ਹੈਗਾ, ਕਿਉਂਕਿ ਆਪਣੇ ਬੋਡੀ ਦੇ ਉੱਤੇ ਟੈਟੂ ਹੀ ਇੰਨੇ ਬਣ।
ਤਿਆਰ ਹੁੰਦਿਆਂ ਨਾ ਪੁੱਛੋ ਤੁਸੀਂ, ਤੁਸੀਂ ਇਹ ਪੁੱਛੋ ਵੀ ਜਦੋਂ ਕਦੇ ਸੈਂਪਲ ਹੋਣਾ ਉਦੋਂ ਕਿੰਨਾ ਕੁ ਟਾਈਮ ਲੱਗਦਾ।
ਹਾਂ, ਬਹੁਤ ਔਖਾ ਜੀ।
ਇੱਕ ਦਿਨ ਉਹ ਤਾਂ ਅਸੀਂ ਫਿਲਮ 'ਚ ਕੰਮ ਕਰਨ ਗਏ ਅਸੀਂ, ਉਹ ਕਹਿੰਦੇ ਬਾਈ ਯਾਰ ਤੇਰੇ ਆਹ ਜ਼ਿਆਦੇ ਆ, ਕਹਿੰਦੇ ਇਹ ਲਾ ਦਿੰਦੇ ਆਪਾਂ।
ਹਾਂ, ਉਹਨਾਂ ਨੇ ਕਿਹਾ
ਇਹਨੇ ਇਧਰੋਂ ਖੋਲੀ ਬਾਸਲ, ਇੱਕ ਪਲੇਟ ਲਿਆਂਦੀ ਉਹਨਾਂ ਨੇ, ਟੰਨ ਦੇਣੇ ਮਾਰੇ ਜਾਦੂ ਵਾਲੇ ਨੂੰ, ਇੱਕ ਜੀਭ ਚੋਂ ਕੱਢੀ ਟੰਨ, ਇਧਰੋਂ ਕੱਢੀ ਟੰਨ।
ਇਹ ਮੇਰੇ ਸਾਰਾ ਨਾ ਪੀਅਰਸਿੰਗ ਕਰਵਾਈ ਹੋਈ ਆ।
ਉਹਨਾਂ ਨੇ ਜਦੋਂ ਵੇਖਿਆ ਇਹਨੇ ਤਾਂ ਇੰਨੀਆਂ ਲਾ ਕੇ ਸਿੱਟਤੀਆਂ। ਉਹ ਕਹਿੰਦੇ ਪਤੰਦਰਾ ਇੰਨਾ ਕੁਛ ਟੰਗੀ ਫਿਰਦਾ ਵਿੱਚੇ ਵਿੱਚ ਹੀ, ਇਹਦਾ ਜੀਭ ਤੇ ਵੀ ਹੈ। ਉਹ
ਜੀਭ ਤੇ ਕੀ ਆ ਵੀ ਦਿਖਾਇਓ।
ਇਹ ਪੀਅਰਸਿੰਗ ਕਰਵਾਈ ਆ ਜੀ ਦੇ ਅੰਦਰ।
ਅੱਛਾ ਠੀਕ ਆ, ਉਹ ਕੋਕਾ ਆ ਜਿਹੜਾ ਰੱਖਿਆ
ਆ ਲੈ
ਹਾਂ, ਇਹ ਕੋਕਾ ਸਾਰਾ ਬਣਾਇਆ ਵਾ ਤੇ ਉਹ ਫਿਰ ਉਹਨਾਂ
ਹੋਇਆ।
ਨਾਟ ਪਾਏ ਆ, ਅੱਖ 'ਚ ਪਾਏ ਆ, ਕੰਨਾਂ ਦੇ ਤਾਂ, ਮੈਂ ਕਹਿੰਦਾ ਦਾੜੀ ਦੇ ਵਿੱਚ ਕਈ ਕੁਛ ਆ ਜੇ।
ਨੇ
ਅੱਛਾ, ਤੇ ਬਾਈ ਕ- ਘਰ ਦੇ ਨੀ ਗਾਲਾਂ ਗੂਲਾਂ ਕੱਢਦੇ?
ਹੋਰ
ਹਮ, ਕੱਢਦੇ ਹੀ ਕਰਦੇ। ਹੁਣ ਮੇਰੀ ਮਾਤਾ ਚਲੋ ਹੁਣ ਹੈ ਨੀ ਗੇ ਇਸ ਟਾਈਮ ਦੁਨੀਆ ਤੇ। ਮੇਰੀ ਮਾਤਾ ਮੈਨੂੰ ਮਤਲਬ ਕਿ ਬਹੁਤ ਰੋਕਦੀ ਹੁੰਦੀ, ਪੁੱਤ ਬਈ ਇਹ ਆਪਣਾ ਨਾ ਕਰ।
ਅੱਛਾ,
ਮੇਰਾ ਇਹ ਏਮ ਹੈਗਾ ਬਈ ਜੇ ਦੁਨੀਆ ਤੇ ਆਏ ਆ ਨਾ, ਚਲੋ ਵੱਖਰੀ ਗੱਲ ਆ, ਅੱਡੋ ਅੱਡ ਸੋਚ ਹੈਗੀ ਵੀਰੇ। ਵੀ ਮੇਰਾ ਇਹ ਮੰਨਣਾ ਹੈਗਾ ਵੀ ਜੇ ਆਪਾਂ ਇੱਕ ਹੀ ਜ਼ਿੰਦਗੀ ਆਪਣੀ, ਉਹਦੇ ਵਿੱਚ ਤੁਹਾਡਾ ਕੀ ਮਨ ਕਰਦਾ ਗਾ, ਤੁਹਾਡਾ ਦਿਲ ਕੀ ਕਰਦਾ ਗਿਆ ਕੁਛ ਵੀ ਕਰਨ ਨੂੰ, ਉਹ ਤੁਸੀਂ ਕਰੋ, ਕਿਉਂਕਿ ਕੋਈ ਭਰੋਸਾ ਨਹੀਂ ਗਾ।
ਵੈਸੇ ਇੱਕ ਗੱਲ ਇਹਨਾਂ ਦੀ ਹੈਗੀ ਆ, ਇਹ ਮਤਲਬ ਕਿ ਜੇ ਕੋਈ ਧੀ ਭੈਣ ਕੋਲੇ ਖੜੇ ਹੋਣ ਫਿਕਰ ਕੋਈ ਨਹੀਂ ਕਿਸੇ ਨੂੰ, ਵੀ ਐਂ ਨਹੀਂ ਹੈਗਾ ਅਗਲਾ ਕਹਿੰਦਾ ਵੀ ਇਹ ਕਿਹੜਾ ਕੋਈ ਮਿੱਠੀ ਮੁੱਠੀ ਲੈ ਜਾਊਗਾ, ਵੀ ਇਹਨੇ ਕੱਲ ਪੱਤੀ ਮਾਰੂ ਕੋਈ ਉਹਦੇ ਥਾਂ ਥਾਂ ਦਾ ਮੇਖਾ ਇਹਦੇ ਗਾਂਹ ਵਾਲੀ ਲਿਖ ਦੂ ਕੋਈ ਹੈਂ।
ਹਾਂਜੀ। ਇਹਦਾ ਇਹਦਾ
ਇਹ ਨਾ ਕੰਮਾਂ ਤੋਂ ਇਹਨਾਂ ਕੰਮਾਂ
ਡਰ ਤਾਂ ਡਰ ਹੀ ਹੈ।
ਬਾਕੀ ਬਾਪੂ ਇਹ ਆਪਣਾ ਦੰਦ ਵੀ ਬਾਬਾ ਜੀ ਇਹਦੇ ਆ ਨਾ ਦੂਜੇ ਆ।
ਤੋਂ ਹਾਂ, ਇਹ ਨਾ ਮਤਲਬ ਕਿ ਮੈਨੂੰ ਨਾ ਥੋੜਾ ਡੈਵਲ ਟਾਈਪ ਰਹਿਣਾ ਪਸੰਦ ਆ
ਹਾਂ
ਅੱਛਾ, ਸ਼ੈਤਾਨ।
ਮੇਰੇ। ਹਾਂ, ਸ਼ੈਤਾਨ ਕੋ ਮੈਂ ਥੋੜਾ ਜਿਹਾ, ਚਲੋ ਕੋਈ ਮੰਨੇ ਨਾ ਮੰਨੇ, ਮੈਂ ਚੀਜ਼ਾਂ ਨੂੰ ਥੋੜਾ ਜਿਹਾ ਕਰ ਮੰਨਦਾ ਗਾ ਵੀ ਇਹ ਚੀਜ਼ਾਂ ਹੁੰਦੀਆਂ ਗੀਆਂ ਜੇ ਵਾਹਿਗੁਰੂ
ਆ ਮੇਰਾ ਯਾਰ ਆ ਬਰਗਾੜੀ ਵਾਲਾ,
ਅੱਛਾ
ਉਹ ਦੂਜਾ ਕੀ ਨਾਂ ਉਹਦਾ, ਪੀਤਾ ਲੱਤ ਕਬੱਡੀ ਖੇਡਦਾ ਹੁੰਦਾ ਪਹਿਲਾਂ ਇਹ, ਉਹਦੀ ਲਿਹਾਜ਼ ਆਪਣੀ ਉਹਦੇ ਨਾਲ।
ਪੀਤਾ ਉਹ ਕਈ ਵਾਰੀ। ਹਾਂਜੀ
ਹੁਣ ਤਾਂ ਚਲੋ ਆਪਾਂ ਮਿਲੇ ਨਹੀਂ ਕਿਤੇ ਉਹਨੂੰ ਵਿਚਾਰੇ ਨੂੰ। ਹੁਣ ਉਹ ਉਹਦਾ ਮਤਲਬ ਪੀਤੇ ਦਾ ਵੀ ਆਹੀ ਹੈ, ਜੇ ਲੋਕ ਆਏ ਨੂੰ ਭਾਈ ਤੇ ਉਹ ਮੈਂ ਪੁੱਠਾ ਭੱਜੂ।
ਹਾਂਜੀ, ਮਤਲਬ ਕਿ ਦੁਨੀਆ ਦੀ ਲਾਈਨ ਚੋਂ ਨਾ ਥੋੜਾ ਜਿਹਾ ਬਾਹਰ ਨਿਕਲ ਨਿਕਲੋ ਨਾ, ਫੇਰ ਬੰਦੇ ਨੂੰ ਪਤਾ ਲੱਗਦਾ ਗਾ ਵੀ ਯਾਰ ਰੀਅਲ ਕੀ ਹੈਗਾ। ਉਦਾਂ ਤਾਂ ਚਲੋ ਜੋ ਮਰਜ਼ੀ ਆ, ਭੱਜਦੇ ਰਹੋ, ਲੋਕ ਆਉਂਦੇ ਜਾਂਦੇ ਦੇਖਦੇ ਰਹੋ, ਕੋਈ ਚੱਕਰ ਨਹੀਂ। ਬਟ ਜੇ ਆਪਦਾ ਕੁਛ ਦੇਖ ਮਤਲਬ ਕਿ ਬਣਾਉਣਾ ਗਾ ਜਾਂ ਆਪਦੇ ਆਪ ਦੀ ਪਛਾਣ ਬਣਾਉਣੀ ਆ, ਥੋੜਾ ਵੱਖਰਾ ਰਹਿਣਾ ਪੈਂਦਾ, ਜੋ ਮੈਨੂੰ ਇੱਦਾਂ ਰਹਿਣਾ ਪਸੰਦ ਆ।
ਅੱਛਾ, ਇਹਦਾ ਹੈਗਾ ਬਾਬਾ ਜੀ, ਮੈਨੂੰ ਲੱਗਦਾ ਹਨਾ ਸਭ ਤੋਂ ਵੱਧ ਟਾਈਮ ਇਹਨੂੰ ਵਾਲ ਵਾਹੁੰਦੇ ਨੂੰ ਲੱਗਦਾ ਹੁੰਦਾ ਜੀ।
ਹੂੰ ਅੱਜ ਬਾਲ ਕਟਾਉਣ ਗਿਆ ਸੀ, ਮੈਂ ਤੁਹਾਨੂੰ ਦੱਸੀ ਤਾਂ ਜਾਨਾ, ਮੈਂ ਕਿਹਾ ਕਟਾਇਆ ਤਾਂ ਦੱਸ ਦੇ ਕੀ ਹੈ।
ਵੀਰੇ ਇੱਕ ਤਾਂ ਨਾ ਮੇਰਾ ਮਤਲਬ ਹੁਣ ਤੁਹਾਨੂੰ ਕੀ ਦੱਸਾਂ, ਪਹਿਲਾਂ ਨਾ ਤੁਸੀਂ ਮੇਰੇ ਆਹ ਹੇਅਰ ਸਟਾਈਲ ਨੂੰ ਵੇਖ ਕੇ ਤੁਸੀਂ ਕਹੋਗੇ ਮੇਰੇ ਏਡੇ ਏਡੇ ਵਾਲ ਹੁੰਦੇ ਸੀ ਪਹਿਲਾਂ।
ਅੱਛਾ
ਮੈਂ ਗੁਜਰਾਤ ਸੀਗਾ, ਮੈਂ ਸੋਲਰ ਦਾ ਵਰਕ ਕਰਦਾ ਹੁੰਦਾ ਸੀ ਪਹਿਲਾਂ। ਉੱਥੇ ਨਾ ਮਤਲਬ ਕਿ ਪਾਣੀ ਬਹੁਤ ਖਾਰਾ ਗਾ, ਉੱਥੇ ਮੇਰੇ ਵਾਲ ਝੜਨ ਲੱਗ ਗਏ ਸੀਗੇ।
ਅੱਛਾ
ਵਾਲ ਝੜਦੇ ਝੜਦੇ ਤੇ ਹੁਣ ਆਹ ਵੇਲਾ ਆ ਗਿਆ ਜੀ,
ਹਾਂ ਹੁਣ ਆਪ ਹੀ ਝਾੜ ਤੇ, ਹੁਣ ਆਪ ਹੀ ਝਾੜ ਤੇ ਬਈ
ਖਤਮ ਹੋ ਗਿਆ, ਟਾਈਮ ਆ ਗਿਆ।
ਬਾਬਾ ਜੀ ਨਾਲੇ ਕਹਿੰਦੇ ਬੰਦਾ ਵਿਆਹ ਬਾਅਦ ਗੰਜਾ ਹੁੰਦਾ, ਇਹ ਵਿਆਹ ਬਾਅਦ ਵਾਲ ਲੈਂਦੀ ਹੈ ਟੈਨਸ਼ਨ ਨਾਲ ਹੈ ਹੋ ਗਿਆ ਨਾ।
ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਹਾਂ, ਵਿਆਹ ਵੀਰੇ ਮੇਰੇ ਹੋ ਗਏ ਦੋ ਹਜ਼ਾਰ ਅੱਠ ਦੇ ਵਿੱਚ ਮੈਰਿਜ। ਬੇਟਾ ਗਾ ਇੱਕ ਮੇਰਾ ਸੋਲਾਂ ਸਾਲਾਂ ਦਾ ਜੀ, ਤੇ ਦੋ ਬੇਟੀਆਂ ਹੈਗੀਆਂ, ਤੇ ਵਧੀਆ ਰਾਜੀ ਖੁਸ਼ੀ ਜ਼ਿੰਦਗੀ ਚੱਲਦੀ ਹੈ, ਬਹੁਤ ਘੈਂਟ ਆ।
ਅੱਛਾ, ਵਾਲਾਂ ਤੋਂ ਪਤਾ ਲੱਗ ਰਿਹਾ।
ਵਾਲਾ ਹਾਂ, ਇਹ ਕਹਿ ਸਕਦੇ, ਇਹ ਕਹਿ ਸਕਦੇ ਆ, ਵਾਲਾਂ ਤੋਂ ਪਤਾ ਲੱਗ ਜ਼ਿੰਮੇਵਾਰੀਆਂ।
ਹੂੰ ਜ਼ਿੰਮੇਵਾਰੀਆਂ ਦੇ ਦੱਬਿਆ ਵਾ।
ਇੱਕ ਇਹ ਵੀ ਹੈ ਨਾ, ਜਿਵੇਂ ਜਿੱਦਾਂ ਮੈਂ ਮਤਲਬ ਕਿ ਰਹਿਣਾ ਸਹਿਣਾ ਮੇਰਾ, ਇਹਦੇ ਆਪੋਜ਼ਿਟ ਆਪਾਂ ਸੋਚੀਏ, ਮੈਂ ਫੈਮਿਲੀ ਨੂੰ ਫੁੱਲ ਟਾਈਮ ਦਿੰਦਾ। ਕਬੀਲਦਾਰੀ ਦੇ ਵਿੱਚ ਮਤਲਬ ਕਿ ਮੈਂ ਇਕੱਲਾ ਗਾ ਜੀ, ਮੇਰੇ ਕੋਈ ਬ੍ਰਦਰ ਹੈ ਨਹੀਂਗਾ ਵੈਸੇ, ਬਾਕੀ ਸਾਰੇ ਭਰਾ ਗਏ ਆਪਣੇ ਨਾਲ ਜਿਹੜੇ ਰਹਿੰਦੇ ਆ, ਮੈਂ ਇਕੱਲਾ ਗਾ।
ਅੱਛਾ,
ਮੇਰੀਆਂ ਦੋ ਭੈਣਾਂ ਗੀਆਂ, ਉਹਨਾਂ ਦੀ ਮੈਰਿਜ ਕੀਤੀ। ਫਿਰ ਮਤਲਬ ਕਿ ਮੈਂ ਸਾਰੀ ਕਬੀਲਦਾਰੀ ਆਪ ਕਰਦਾ ਗਾ, ਲੋਫਰ ਟਾਈਪ ਵਾਲਾ ਵਰਕ ਹੈ।
ਜਿਵੇਂ ਬਾਬਾ ਜੀ ਚਲੋ ਸਮਾਲਸਰ ਹੈ, ਤੁਸੀਂ ਦੋਵੇਂ ਵੀ ਫਿਰ ਸਮਾਲਸਰ ਤੋਂ ਹੀ ਹੋ?
ਹਾਂਜੀ, ਸਮਾਲਸਰ ਤੋਂ।
ਮੈਂ ਹਜੇ ਬਾਹਰੋਂ ਆ, ਇਹ ਤਾਂ ਜੱਦੀ ਸਮਾਲਸਰ ਤੋਂ, ਮੈਂ ਤਾਂ ਬਾਹਰੋਂ ਆ ਕੇ ਬਸਿਆ ਸੀ।
ਤੁਸੀਂ ਸਮਾਲਸਰ ਹੋ ਰਹੇ ਹੋ।
ਹੂੰ
ਬਾਬਾ ਜੀ ਵੈਸੇ ਇੱਕ ਗੱਲ ਆ, ਹੁਣ ਦੇ ਮੁੰਡਿਆਂ ਨਾਲ ਜਿਹੜਾ ਤੁਹਾਡੀ ਉਮਰ ਦੇ ਹਨਾ ਬੰਦੇ ਆ, ਉਹਨਾਂ ਦਾ ਫਿਰ ਪਿਆਰ ਕਿਵੇਂ ਬਣਦਾ? ਕਿਉਂਕਿ ਬਹੁਤ ਤਕਰਾਰ ਹੁੰਦੀ ਹੈ ਅਜੇ।
ਨਹੀਂ ਇਹ ਤਾਂ ਆਪਣੇ ਤੇ ਆ ਯਾਰ, ਮੈਂ ਜਵਾਕ ਨਾਲ ਜਵਾਕ ਬਣ ਜਾਂਦਾ, ਸਿਆਣੇ ਨਾਲ ਸਿਆਣਾ ਬਣ ਜਾਂਦਾ।
ਅੱਛਾ,
ਮੇਰੇ ਸਾਰੇ ਹੀ ਆੜੀ ਆ ਪਾਪਾ, ਮੇਰੇ ਨਾਲ ਜਵਾਕ ਵੀ ਆੜੀ ਆ, ਗਾਂ ਉਹਦਾ ਪਿਓ ਵੀ ਆੜੀ ਆ, ਉਹਦਾ ਦਾਦਾ ਵੀ ਆੜੀ ਆ।
ਸਾਰਿਆਂ ਨਾਲ ਹੀ।
ਹਾਂ, ਦਾਦੇ ਨਾਲ ਦਾਦੇ ਵਾਲੇ ਹਿਸਾਬ ਨਾਲ ਵਰਤੀ ਦਾ, ਪਿਓ ਨਾਲ ਪਿਓ ਵਾਲੇ ਹਿਸਾਬ ਨਾਲ, ਮੁੰਡੇ ਨਾਲ ਮੁੰਡੇ ਵਾਲੇ ਹਿਸਾਬ ਨਾਲ। ਮੈਂ ਤਾਂ ਮੇਰੇ ਵਾਲਾ ਸ਼ੋਰ ਆ, ਅਸੀਂ ਇਕੱਠੇ ਆੜੀਆਂ ਅਰਗੀਆਂ, ਕੋਈ ਗੱਲ ਨਹੀਂ। ਮੈਂ ਕਹਿੰਦਾ ਹਾਸਾ ਖੇਡਾ ਕਰ ਪੁੱਤ, ਨਜ਼ਾਰੇ ਲੈ ਜ਼ਿੰਦਗੀ ਦੇ, ਕੀ ਪਤਾ ਕਿੱਥੇ ਹਵਾ ਨਿਕਲ ਜਾਣੀ ਯਾਰ।
ਮੇਨ
ਸਮਾਂ ਬਹੁਤ ਘੱਟ ਆ ਹੁਣ, ਕਿਉਂਕਿ ਅਸੀਂ ਆ ਹੁਣ ਜੰਗਲ ਕੱਟੀ ਜਾਂਦੇ ਆ, ਮੌਤ ਮੁੱਲ ਲਈ ਜਾਂਦੇ ਲੋਕ ਸਾਡੇ ਆਪੇ। ਆਪਾਂ ਸੁਣਦੇ ਆ ਨਾ, ਚਾਰ ਹਜ਼ਾਰ ਕਿੱਲਾ ਉਧਰ ਕੱਟਤਾ ਇਹਨਾਂ ਨੇ ਜੰਗਲ। ਇਹ ਬਾਬਾ ਜੀ ਮੌਤ ਹੈ। ਇਹ ਜਿਹੜਾ ਪਹਾੜੀਆਂ ਵੱਢ ਵੱਢ ਰੋਡ ਕੱਢੀ ਜਾਂਦੇ ਆ, ਸੁਰਗਾਂ ਕੱਢੀ ਜਾਂਦੇ ਆ, ਇਹ ਵੀ ਇੱਕ ਮੌਤ ਹੈ। ਇੱਕ ਬੈਲੈਂਸ ਹੀ ਕੁਦਰਤ ਦਾ ਬਣਾਇਆ ਵਾ ਧਰਤੀ ਤੇ, ਉਹ ਜ਼ਰੂਰੀ ਸੀ, ਪਰ ਉਹਨੂੰ ਅਸੀਂ ਵੱਢ ਕੱਟ ਕੇ ਅਸੀਂ ਆਪ ਹੀ ਲਿਆਤੀ ਆਪ।
ਉਹਦੇ ਨਾਲ ਬਹੁਤ ਔਖਾ ਹੋ ਜਾਣਾ।
ਤੇ ਦੇਖੋ ਹਾਲ ਕੀ ਹੋ ਰਿਹਾ ਸਾਡਾ।
ਆਕਸੀਜਨ ਨਹੀਂ ਲੈਣੀ।
ਨਹੀਂ ਰਹਿਣੀ।
ਆ ਜਿਹੜੇ ਡੁਪਲੀਕੇਟ ਆਪਣੇ ਮਗਰ ਵੀ ਜਿਹੜੇ ਬੁੱਝੇ ਹੋਏ ਆ, ਇਹ ਯੂਜ਼ ਹੋਣ ਲੱਗ ਗਏ।
ਬਿਲ ਬਿਲਕੁਲ
ਦੇਖੋ, ਦੂਜੇ ਤਾਂ ਵੇਖਣੋਂ ਹੀ ਹਟ ਗਏ।
ਹਾਂਜੀ,
ਹੁਣ ਘਰਾਂ 'ਚ ਪਲਾਂਟ ਲੱਗਿਆ ਕਰਨਗੇ ਛੋਟੇ ਛੋਟੇ ਆਕਸੀਜਨ ਵਾਸਤੇ
ਆ ਜਾਣਾ ਕੋਈ ਟਾਈਮ ਆ ਜਾਣਾ ਜੀ, ਇਹ ਸਾਰਾ ਕੁਝ ਆਹੀ ਚੱਲਣਾ,
ਵੀ।
ਇਹਦਾ ਹੈਗਾ। ਤੇ ਫਿਰ।
ਯੁੱਗ ਬਦਲੀ ਜਾਂਦਾ।